ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਅੱਜ ਗੱਲ ਕਰਾਂਗੇ ਮੁੱਦੇ ਦੀ ਤੇ ਅੱਜ ਦਾ ਗੱਲਬਾਤ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਭਗਵੰਤ ਸਿੰਘ ਮਟੌਰ, ਸੀਨੀਅਰ ਪੱਤਰਕਾਰ ਸਾਡੇ ਨਾਲ ਨੇ। ਉਹਨਾਂ ਤੋਂ ਜਾਣਨੇ ਦੀ ਕੋਸ਼ਿਸ਼ ਕਰਦੇ ਹਾਂ ਕਿ ਲੋਕ ਸਭਾ ਚੋਣਾਂ 2024 ਦੇ ਵਿੱਚ ਜੋ ਭਾਜਪਾ ਹੈ, ਉਹਨਾਂ ਦੇ ਉਮੀਦਵਾਰਾਂ ਦਾ, ਉਹਨਾਂ ਦੇ ਲੀਡਰਾਂ ਦਾ ਪੰਜਾਬ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ। ਕਿਸਾਨ ਆਪਣਾ ਵਿਰੋਧ ਦਰਜ ਕਰ ਰਹੇ ਨੇ, ਉਹਨਾਂ ਨੂੰ ਚੋਣ ਪ੍ਰਚਾਰ ਕਰਨ ਨਹੀਂ ਦਿੱਤਾ ਜਾ ਰਿਹਾ, ਉਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾ ਰਿਹਾ। ਸਾਰੀ ਗੱਲਬਾਤ ਕਰਾਂਗੇ। ਭਗਵੰਤ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਭਗਵੰਤ ਜੀ, ਜਾਣਨੇ ਦੀ ਕੋਸ਼ਿਸ਼ ਕਰਦੇ ਹਾਂ ਤੁਹਾਡੇ ਤੋਂ, ਬੁੱਧੀਜੀਵੀ ਹੋ ਤੁਸੀਂ, ਕਿ ਆਖਿਰਕਾਰ ਕਿਸਾਨਾਂ ਵੱਲੋਂ ਉਹਨਾਂ ਉਮੀਦਵਾਰਾਂ ਦਾ ਵਿਰੋਧ ਕਰਨਾ ਠੀਕ ਹੈ ਜਿਹੜੇ ਉਮੀਦਵਾਰ ਭਾਜਪਾ ਨੇ ਉਤਾਰੇ ਨੇ ਮੈਦਾਨ ਦੇ ਵਿੱਚ? ਕਿਉਂਕਿ ਲੋਕਤੰਤਰ ਦੇ ਵਿੱਚ ਸਾਰਿਆਂ ਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਹੈ, ਵੋਟ ਮੰਗਣ ਦਾ ਵੀ ਸਾਰਿਆਂ ਨੂੰ ਅਧਿਕਾਰ ਹੈ। ਉਹ ਵੋਟ ਮੰਗਣ ਜਾਂਦੇ ਨੇ ਤਾਂ ਕੀ ਇਹ ਠੀਕ ਸਮਾਂ ਹੈ, ਵੋਟ ਮੰਗਣ ਜਦੋਂ ਜਾਂਦੇ ਨੇ ਤਾਂ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਹੈ?
ਤਾਂ ਬਿਲਕੁਲ ਰਾਣਾ ਜੀ, ਮੈਂ ਤੁਹਾਡੀ ਗੱਲ ਦੇ ਜਿਹੜਾ ਤੁਸੀਂ ਸਵਾਲ ਪੁੱਛਿਆ, ਉਹਦੇ ਵਿੱਚ ਤੁਹਾਡੀ ਗੱਲ ਦੇ ਵਿੱਚ ਜਵਾਬ ਸੀਗਾ। ਲੋਕਤੰਤਰ ਦੀ ਗੱਲ ਆਪਾਂ ਕਰ ਦਿੱਤੀ, ਉਹਦੇ ਵਿੱਚ ਹੀ ਕਰ ਦਿੱਤੀ। ਲੋਕਤੰਤਰ ਕੀ ਹੱਕ ਸਿਰਫ ਬੀਜੇਪੀ ਨੂੰ ਦਿੰਦਾ? ਇੱਥੇ ਗੱਲ ਇਹ ਆ, ਲੋਕਤੰਤਰ ਸਿਰਫ ਕੀ ਬੀਜੇਪੀ ਦੇ ਉੱਤੇ ਲਾਗੂ ਹੁੰਦਾ? ਜਦੋਂ ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਕੀ ਕਿਸਾਨਾਂ ਦੇ ਲੋਕਤੰਤਰੀ ਅਧਿਕਾਰ ਕਿੱਥੇ ਰਹਿ ਜਾਂਦੇ ਆ? ਕੀ ਲੋਕਤੰਤਰੀ ਅਧਿਕਾਰ ਕਿਸਾਨਾਂ ਕੋਲੇ ਹੈ ਨਹੀਂ ਆ? ਇਹ ਗੱਲਾਂ ਨੇ। ਤੇ ਦੂਜੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਵਿਰੋਧ ਹੋ ਰਿਹਾ, ਮੈਂ ਇਸ ਗੱਲ ਨੂੰ ਜਿਹੜਾ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ, ਮੇਰੀ ਗੱਲ ਦਾ ਕੋਈ ਪੁੱਠਾ ਮਤਲਬ ਨਾ ਕੱਢਿਓ ਵੀ ਵਿਰੋਧ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ, ਉਹ ਬਾਅਦ ਦਾ ਵਿਸ਼ਾ, ਪਰ ਵਿਰੋਧ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਜਿਸ ਤਰ੍ਹਾਂ ਕੀਤਾ ਜਾ ਰਿਹਾ। ਕਿਉਂਕਿ ਜੇਕਰ ਆਪਾਂ ਇਸ ਤਰ੍ਹਾਂ ਵਿਰੋਧ ਕਰਾਂਗੇ ਜਾਂ ਕੁਝ ਕੁ ਚੁਣੇ ਹੋਏ ਬੰਦੇ ਜਿਹੜੇ ਵੀ ਕਰਦੇ, ਮੈਂ ਇਹ ਨਹੀਂ ਕਹਿੰਦਾ ਕਿ ਜਿਹੜੇ ਵਿਰੋਧ ਕਰਦੇ ਉਹ ਕਿਸਾਨ ਨਹੀਂ ਹੈ, ਸਾਰੇ ਕਿਸਾਨ ਨੇ। ਵਿਰੋਧ ਕੀਤਾ ਜਾ ਰਿਹਾ ਹੈ ਕਿਉਂਕਿ ਜ਼ਖਮ ਨੇ, ਅੱਲੇ ਜ਼ਖਮ ਨੇ। 700 ਕਿਸਾਨ ਸ਼ਹੀਦ ਹੋ ਗਿਆ। ਉਸ ਤੋਂ ਬਾਅਦ ਫਿਰ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਇੱਕ ਗੋਲੀ ਲੱਗਦੀ ਆ, ਸ਼ੁਭਕਰਮ ਸਿੰਘ, ਉਹ ਵੀ ਸ਼ਹਾਦਤ ਦਾ ਜਾਮ ਪੀ ਲੈਂਦਾ 23 ਸਾਲ ਦੀ ਉਮਰ 'ਚ, 23 ਜਾਂ 24 ਸਾਲ ਦੀ ਉਮਰ 'ਚ, ਛੋਟੀ ਜਿਹੀ ਉਮਰ ਦੇ ਵਿੱਚ। ਕਾਹਦੇ ਲਈ? ਆਪਣੀਆਂ ਮੰਗਾਂ ਲਈ, ਹੱਕਾਂ ਦੇ ਲਈ। ਕੀ ਉੱਥੇ ਲੋਕਤੰਤਰ ਨਹੀਂ ਆ? ਗੱਲ ਲੋਕਤੰਤਰ ਦੀ ਆ, ਸੰਵਿਧਾਨ ਦੀ ਆ, ਗੱਲ ਲੋਕਤੰਤਰ ਦੀ ਕਰ ਰਿਹਾ, ਕਿਉਂਕਿ ਰਾਣਾ ਜੀ ਦਾ ਜਿਹੜਾ ਸਵਾਲ ਪੁੱਛਿਆ ਕਿ ਲੋਕਤੰਤਰੀ ਅਧਿਕਾਰ, ਹਾਂ, ਇੱਥੇ ਸਾਨੂੰ ਜਿਹੜਾ ਇਹ ਆਪਣਾ ਨਜ਼ਰੀਆ ਬਦਲਣਾ ਪਊਗਾ। ਮੈਂ ਕਿਸਾਨ ਆਗੂਆਂ ਨੂੰ ਬੇਨਤੀ ਕਰਦਾ, ਬੇਨਤੀ ਇਸ ਲਈ ਕਰਦਾ ਕਿ ਮੈਂ ਵੀ ਬੜੇ ਨੇੜਿਓਂ ਕਿਸਾਨੀ ਅੰਦੋਲਨ ਲੜਿਆ, ਮੈਂ ਨਾਲ ਰਿਹਾ ਜਦੋਂ ਦਿੱਲੀ ਦੇ ਵਿੱਚ ਸੀਗੇ, ਪਹਿਲੇ ਦਿਨ ਤੋਂ ਉਦੋਂ ਵੀ ਨਾਲ ਸੀਗਾ, ਤੇ ਜਦੋਂ ਸ਼ੰਭੂ ਬਾਰਡਰ ਤੇ ਗਏ ਸੀ, ਸ਼ੰਭੂ ਬਾਰਡਰ ਦੇ ਪਹਿਲੇ ਦਿਨ ਤੋਂ ਨਾਲ ਸੀਗਾ, ਕਵਰੇਜ ਵੀ ਕੀਤੀ ਹੈ ਤੇ ਆਪਾਂ ਕਿਸਾਨਾਂ ਦੇ ਪੁੱਤਰ ਬਣ ਕੇ ਵੀ ਨਾਲ ਆਪਾਂ ਗਏ ਆ। ਇਸ ਕਰਕੇ ਇਹ ਗੱਲ ਕਹਿ ਰਿਹਾ, ਪਰ ਉੱਥੇ ਲੋਕਤੰਤਰ ਦਾ ਘਾਣ ਤਾਂ ਉੱਥੇ ਵੀ ਹੋਇਆ।
ਲੋਕਤੰਤਰ ਦਾ ਘਾਣ ਬੀਜੇਪੀ ਨੇ ਵੀ ਕੀਤਾ ਹੈ, ਲੋਕਤੰਤਰ ਦਾ ਘਾਣ ਰੱਜ ਕੇ ਇਹਨਾਂ ਨੇ ਵੀ ਕੀਤਾ ਹੈ। ਪਰ ਅੱਜ ਜਦੋਂ ਪਿੰਡਾਂ ਦੇ ਵਿੱਚ ਬੀਜੇਪੀ ਦੇ ਨੇਤਾ ਆਉਂਦੇ ਆ ਤਾਂ ਤਕਲੀਫ ਮੰਨਦੇ ਆ ਹੁਣ ਵੀ ਜਦੋਂ ਲੋਕਤੰਤਰ ਦੀ ਘਾਣ ਕਹਿੰਦੇ ਕਰਦੇ ਆ ਕਿਸਾਨ, ਸਾਨੂੰ ਐਂ ਭਜਾਉਂਦੇ ਆ ਜਾਂ ਐਂ ਕਰਦੇ ਆ। ਪਰ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਗੁੱਸਾ ਉਹਨਾਂ ਦੇ ਵਿੱਚ ਹੈ, ਉਹ ਗੁੱਸੇ ਨੂੰ ਕਿਸ ਤਰ੍ਹਾਂ ਆਪਾਂ ਸਾਹਮਣੇ ਰੱਖਣਾ, ਉਹ ਤਰੀਕਾ ਸਾਡਾ ਗਲਤ ਹੋ ਸਕਦਾ।
ਭਗਵਾਨ ਜੀ, ਕੀ ਇਹ ਮੇਰਾ ਕੁਐਸਚਨ ਹੈ ਕਿ ਇਹ ਠੀਕ ਸਮਾਂ ਹੈ ਉਹਨਾਂ ਦਾ ਇਸ ਤਰ੍ਹਾਂ ਵਿਰੋਧ ਕੀਤਾ ਜਾ ਰਿਹਾ ਹੈ? ਕੋਈ ਵੀ ਵਿਰੋਧ ਕਰਨੇ ਦਾ ਸਮਾਂ ਹੁੰਦਾ ਹੈ। ਕੀ ਇਹ ਸਮੇਂ ਠੀਕ ਹੈ ਵਿਰੋਧ ਕਰਨ ਦਾ ਜੋ ਇਸ ਸਮੇਂ ਕੀਤਾ ਜਾ ਰਿਹਾ, ਜਦਕਿ ਲੋਕਤੰਤਰ ਪੂਰੇ ਹਿੰਦੁਸਤਾਨ ਦੇ ਵਿੱਚ ਇਸ ਵੇਲੇ 2024 ਦੀ ਲੋਕ ਸਭਾ ਦੀ ਚੋਣਾਂ ਚੱਲ ਰਹੀਆਂ ਹੈ?
ਤਾਂ ਬਿਲਕੁਲ ਤੁਸੀਂ ਬੜਾ ਵਧੀਆ ਸਵਾਲ ਪੁੱਛਿਆ ਵੀ ਇਹ ਕੀ ਸਮਾਂ ਠੀਕ ਹੈ। ਸਮੇਂ ਦੀ ਗੱਲ ਮੇਰੇ ਤੋਂ ਸੁਣ ਲਓ। 10 ਸਾਲ ਹੋ ਗਏ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਰਾਜ ਕਰਦੇ ਹੋਏ, 10 ਸਾਲ ਤੋਂ ਕਾਬਜ਼ ਨੇ ਪ੍ਰਧਾਨ ਮੰਤਰੀ ਦੀ ਕੁਰਸੀ ਦੇ ਉੱਤੇ। ਸਮੇਂ ਦੀ ਗੱਲ ਮੈਂ ਕਰਨ ਲੱਗਿਆ, ਜੋ ਰਾਣਾ ਜੀ ਨੇ ਪੁੱਛਿਆ ਕਿ ਇਹ ਸਮਾਂ ਠੀਕ ਹੈ, ਤੇ ਇਹ ਤੋਂ ਵਧੀਆ ਜਾਂ ਇਹ ਤੋਂ ਹੋਰ ਕਿਹੜਾ ਸਮਾਂ ਉਡੀਕੀਏ ਆਪਾਂ? ਕਿਉਂਕਿ ਇਸ ਤੋਂ ਪਹਿਲਾਂ ਜਦੋਂ ਕਿਸਾਨ 700 ਕਿਸਾਨ ਸ਼ਹਾਦਤ ਦੇ ਚੁੱਕਾ, ਉਹ ਸਮਾਂ ਕੀ ਗਲਤ ਸੀਗਾ? ਉਹ ਸਮੇਂ ਜਦੋਂ ਸੁਣਵਾਈ ਨਹੀਂ ਹੋਈ, ਤਾਂ ਫਿਰ ਹੁਣ ਜਦੋਂ ਚੋਣਾਂ ਹੈ ਤਾਂ ਆਪਾਂ ਜਿਹੜੇ ਲੋਕ ਨੇ, ਕਿਸਾਨ ਹੈ, ਹੁਣ ਇਹਨਾਂ ਦਾ ਇਹੀ ਸੋਚਣਾ ਕਿ ਘੱਟੋ ਘੱਟ ਮੋਦੀ ਸਰਕਾਰ ਦਾ ਪਤਨ ਹੋਵੇ, ਮੋਦੀ ਸਰਕਾਰ ਹਾਰੇ। ਸਮਾਂ ਤਾਂ ਉਹਨਾਂ ਕੋਲੇ ਫਿਰ ਇਹੀ ਰਹਿ ਗਿਆ ਨਾ ਵੀ ਜੇਕਰ ਸਾਡੀ ਗੱਲ ਅੱਜ ਤੋਂ 1.5 ਸਾਲ ਪਹਿਲਾਂ ਨਹੀਂ ਸੁਣੀ, 3 ਸਾਲ ਬੀਤ ਜਾਣ ਤੋਂ ਬਾਅਦ, ਤੇ ਹੁਣ ਕਿਹੜਾ ਸਮਾਂ ਉਡੀਕੀਏ ਕਿ ਦੁਬਾਰੇ ਫਿਰ ਕਿਸਾਨ ਸਮਾਂ ਉਡੀਕਣ ਕਿ ਇਹਨਾਂ ਦੀ ਸਰਕਾਰ ਫਿਰ ਬਣੇ, ਆਪਾਂ ਫਿਰ ਜਾ ਕੇ 700 ਤੋਂ 1400 ਕਿਸਾਨ ਦੀ ਸ਼ਹਾਦਤ ਦੇਈਏ, ਕਿ ਉਹ ਸਮਾਂ ਉਡੀਕਣ ਫਿਰ? ਸਮਾਂ ਇਹਨਾਂ ਕੋਲੇ ਬਿਲਕੁਲ, ਮੈਂ ਤਾਂ ਜਿਹੜੀ ਮੈਂ ਵੈਸੇ ਗੱਲ ਕਹਿੰਦਾ ਕਿ ਮੇਰੇ ਹਿਸਾਬ ਨਾਲ ਤਾਂ ਸਮਾਂ ਇਹਨਾਂ ਕੋਲ ਇਹੀ ਆ, ਪਰ ਸਮਾਂ ਅਜਿਹਾ ਜਿਹੜਾ ਹੈ ਇਹਨੂੰ ਵਰਤਣਾ ਕਿਸ ਤਰ੍ਹਾਂ। ਆਪਾਂ ਇਹਦਾ ਪ੍ਰਚਾਰ ਰਾਣਾ ਜੀ ਕਰ ਸਕਦੇ ਆ, ਇਹਦੇ ਖਿਲਾਫਤ ਕਰਨੀ ਆ, ਆਪਾਂ ਇਹਨਾਂ ਦੇ ਖਿਲਾਫ ਪ੍ਰਚਾਰ ਕਰਕੇ ਖਿਲਾਫਤ ਕਰ ਸਕਦੇ ਆ। ਕਿਸਾਨ ਆਗੂਆਂ ਨੂੰ ਮੈਂ ਬੇਨਤੀ ਕਰਦਾ ਕਿ ਆਪਾਂ ਇਹਨਾਂ ਦੇ ਹੱਥੋਂ ਪਾਈ ਹੋਣ ਤੱਕ ਦੀ ਨੌਬਤ ਨਾ ਕਰੀਏ, ਸਿਰਫ ਆਪਣਾ ਇੱਕ ਨਜ਼ਰੀਆ ਬਦਲੀਏ, ਆਪਣਾ ਤਰੀਕਾ ਬਦਲ ਦਈਏ, ਕਿਉਂਕਿ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਰਾਣਾ, ਜਿਹੜੀ ਮੈਂ ਹੁਣ ਗੱਲ ਕਹਿਣ ਲੱਗਾ, ਇਹ ਸਾਨੂੰ ਗੱਲ ਸਮਝ ਲੈਣੀ ਚਾਹੀਦੀ ਆ ਕਿ ਪੰਜਾਬ ਦੇ ਵਿੱਚ ਵੋਟਾਂ ਸਭ ਤੋਂ ਲਾਸਟ 'ਚ, ਸਭ ਤੋਂ ਲਾਸਟ 'ਚ ਵੋਟਾਂ ਹੋਣ ਦਾ ਮਤਲਬ ਕੀ ਆ ਕਿ ਜਦੋਂ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਭਾਜਪਾ ਆਗੂ ਆਉਣਗੇ ਨਾ, ਤਾਂ ਉਹਨਾਂ ਦੇ ਨਾਲ ਵੱਡੀ ਤਾਦਾਦ ਦੇ ਵਿੱਚ ਸੈਨਿਕ ਵੀ ਹੋਣਗੇ, ਸੁਰੱਖਿਆ ਫੋਰਸਾਂ ਵੀ ਹੋਣਗੀਆਂ। ਫਿਰ ਜੇਕਰ ਤੁਸੀਂ ਕਿਸਾਨ ਆਗੂ ਮੇਰੇ ਭਰਾ, ਜੇ ਤੁਸੀਂ ਉਹਨਾਂ ਦਾ ਵਿਰੋਧ ਇਸ ਤਰ੍ਹਾਂ ਕਰਦੇ, ਜਿਸ ਤਰ੍ਹਾਂ ਹੁਣ ਚੱਲ ਰਿਹਾ, ਮਗਰ ਭੱਜੋਗੇ, ਫਿਰ ਲਾਠੀ ਚਾਰਜ ਵੀ, ਕੁੱਟਮਾਰ ਸਭ ਕੁਝ ਹੋ ਜਾਣਾ। ਹੋ ਸਕਦਾ ਕਿ ਸਥਿਤੀ ਅਜਿਹੀ ਬਣ ਜੇ ਚੋਣਾਂ ਹੀ ਨਾ ਹੋਣ ਪੰਜਾਬ 'ਚ, ਵੱਡੀ ਗੱਲ ਮੈਂ ਕਹਿ ਰਿਹਾ ਹਾਂ ਰਾਣਾ ਜੀ, ਹੋ ਸਕਦਾ, ਕਿਉਂਕਿ ਉਹ ਕਹਿਣਗੇ ਪੰਜਾਬ ਦੇ ਵਿੱਚ ਤਾਂ ਇਹ ਕੁੱਟਮਾਰ ਦੀ ਸਥਿਤੀ ਬਣ ਗਈ, ਆਹ ਹੋ ਗਿਆ, ਬਹੁਤ ਚੀਜ਼ਾਂ ਆ ਜਾਂਦੀਆਂ ਨਿਕਲ ਕੇ, ਹੋ ਸਕਦਾ ਵੀ ਚੋਣਾਂ ਕੈਂਸਲ ਹੋ ਜਾਣ। ਇਸ ਕਰਕੇ ਸਾਨੂੰ ਸਮਝ ਨਾਲ ਕੰਮ ਲੈਣਾ ਚਾਹੀਦਾ। ਬੀਜੇਪੀ ਦਾ ਜੇਕਰ ਵਿਰੋਧ ਕਰਨਾ ਤਾਂ ਕਿਸ ਤਰ੍ਹਾਂ ਕਰਨਾ ਹੈ, ਉਹ ਸਾਨੂੰ ਕਿਸਾਨ ਆਗੂਆਂ ਨੂੰ ਮਿਲ ਕੇ ਇਕਜੁੱਟ ਹੋ ਕੇ ਇੱਕ ਰਣਨੀਤੀ ਘੜਨ ਦੀ ਲੋੜ ਆ।
ਭਗਵਾਨ ਜੀ, ਜੇ ਗੱਲ ਕਰੀਏ ਤਾਂ ਪ੍ਰਧਾਨ ਮੰਤਰੀ ਵੱਲੋਂ ਕਿੰਨੀਆਂ ਹੀ ਲਾਹੇਵੰਦ ਸਕੀਮਾਂ ਕਿਸਾਨਾਂ ਦੇ ਲਈ ਚਲਾਈਆਂ ਗਈਆਂ ਸਨ, ਜਿਸ ਦੇ ਵਿੱਚ ਕਿ ਪ੍ਰਧਾਨ ਮੰਤਰੀ ਨਿਧੀ ਯੋਜਨਾ, ਕਿਸਾਨਾਂ ਨੂੰ 6000 ਰੁਪਏ ਸਾਲ ਦਾ ਦਵਾਈਆਂ ਦਾ, ਬੀਜ ਦਾ, ਪਾਣੀ ਦਾ, ਬਿਜਲੀ ਦਾ ਦਿੱਤਾ ਜਾਂਦਾ ਹੈ ਕਿ ਉਹਨਾਂ ਦੇ ਆਰਥਿਕ ਬੋਝ ਨਾ ਪਵੇ। ਇਸ ਤਰ੍ਹਾਂ ਹੋਰ ਕਿੰਨੀਆਂ ਸਕੀਮਾਂ ਦਿੱਤੀਆਂ ਗਈਆਂ ਨੇ, ਫਿਰ ਕਿਉਂ ਕਿਸਾਨ ਵਿਰੋਧ ਕਰ ਰਹੇ ਨੇ?
ਪਰ ਮੈਂ ਕਦੇ ਇਹ ਚੀਜ਼ ਨਹੀਂ ਦੇਖੀ ਕਿ ਕਿਸਾਨਾਂ ਨੇ ਉਹਨਾਂ ਸਕੀਮਾਂ ਦਾ ਵਿਰੋਧ ਕੀਤਾ ਹੋਵੇ। ਕਿਸਾਨਾਂ ਨੇ ਜੇ ਵਿਰੋਧ ਕੀਤਾ ਤਾਂ ਵਿਰੋਧ ਕੀਤਾ ਹੈ ਤਿੰਨ ਕਾਲੇ ਕਾਨੂੰਨਾਂ ਦਾ। ਕਿਸਾਨ ਜੇ ਗੱਲ ਕਰਦੇ ਤਾਂ ਗੱਲ ਕਰਦੇ ਐਮਐਸਪੀ ਦੀ। ਐਮਐਸਪੀ ਦੀ ਗੱਲ ਪੂਰੇ ਪੰਜਾਬ ਦੀ ਨਹੀਂ ਕਰਦੇ, ਪੂਰੇ ਭਾਰਤ ਦੀ ਕਰ ਰਹੇ ਹੋ, ਸਿਰਫ ਪੰਜਾਬ ਦੀ ਨਹੀਂ ਕਰ ਰਹੇ, ਪੂਰੇ ਭਾਰਤ ਦੇ ਵਿੱਚ ਐਮਐਸਪੀ ਲਾਗੂ ਕਰਨ ਦੀ ਗੱਲ ਕਰ ਰਹੇ। ਕਿਉਂਕਿ ਜਿਸ ਤਰ੍ਹਾਂ ਤੁਸੀਂ 2 ਰੁਪਏ ਕਿਲੋ ਟਮਾਟਰ ਜਦੋਂ ਤੇਜ਼ੀ ਹੁੰਦੀ ਆ, 10 ਰੁਪਏ ਕਿਲੋ, 5 ਰੁਪਏ ਕਿਲੋ ਟਮਾਟਰ ਲੈ ਕੇ ਫਿਰ ਉਹ ਬਾਅਦ ਚੋਂ ਕੈਚਅਪ ਕਿੰਨੇ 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 ਦੀ ਵਿਕਦੀ, 50 ਰੁਪਏ ਦਾ ਪਾਊਚ ਮਿਲਦਾ ਜਾਂ ਉਹ ਡੱਬੀ ਪੈਕਿੰਗ ਹੋ ਜਾਂਦੀ। ਪਰ ਇੱਕ ਨਿਰਧਾਰਤ ਮੁੱਲ ਤਾਂ ਹੋਣਾ ਚਾਹੀਦਾ ਕਿਸਾਨ ਦੀ ਫਸਲ ਦਾ। ਇਹ ਚੀਜ਼ਾਂ ਨੂੰ ਲੈ ਕੇ ਉਹ ਸੰਘਰਸ਼ ਕਰ ਰਿਹਾ ਤੇ ਉਹ ਸੰਘਰਸ਼ ਦੇ ਵਿੱਚ ਕੀ ਕੁਝ ਹੋ ਰਿਹਾ। ਉਹ ਸੰਘਰਸ਼ ਜੇਕਰ ਆਪਾਂ ਲੋਕਤੰਤਰ ਦੀ ਗੱਲ ਕਰਦੇ ਹਾਂ, ਮੈਂ ਪਹਿਲਾਂ ਹੀ ਬੋਲਿਆ ਸੀ, ਲੋਕਤੰਤਰੀ ਅਧਿਕਾਰ ਸਿਰਫ ਪਾਰਟੀਆਂ ਦਾ ਹੋ ਗਿਆ ਤਾਂ ਸਿਰਫ ਬੀਜੇਪੀ ਦਾ ਹੋ ਗਿਆ, ਤਾਂ ਲੋਕਤੰਤਰੀ ਅਧਿਕਾਰ ਕਿਸਾਨਾਂ ਦਾ ਕਿੱਥੇ ਆ? ਜੇ ਲੋਕਤੰਤਰੀ ਅਧਿਕਾਰ ਸੀ ਤਾਂ ਕਿਉਂ ਕਿਸਾਨ ਦਿੱਲੀ ਨਹੀਂ ਪਹੁੰਚ ਸਕੇ? ਤਾਂ ਕਿਉਂ ਕਿਸਾਨ ਆਪਣੀ ਮੰਗ, ਰਾਜਧਾਨੀ ਦਿੱਲੀ ਆ ਪੂਰੇ ਮੁਲਕ ਦੀ, ਤਾਂ ਕਿਸਾਨ ਆਪਣੇ ਮੁਲਕ ਦੀ ਰਾਜਧਾਨੀ ਕਿਉਂ ਨਹੀਂ ਜਾ ਸਕੇ? ਕਿਹੜਾ ਕਾਨੂੰਨ ਜਾਂ ਕਿਹੜਾ ਸੰਵਿਧਾਨ ਹੱਕ ਦਿੰਦਾ ਹੈ ਕਿ ਤੁਸੀਂ ਨੈਸ਼ਨਲ ਹਾਈਵੇ ਦੇ ਉੱਤੇ ਬੈਰੀਕੇਡਿੰਗ ਕਰ ਦਿਓ? ਬੈਰੀਕੇਡਿੰਗ ਉਹ ਨਹੀਂ ਲੋਹੇ ਦੀ, ਬੈਰੀਕੇਡਿੰਗ ਸੀਮੈਂਟਡ, ਤੁਸੀਂ ਸਰੀਏ ਪਾ ਕੇ ਉਹਨਾਂ ਨੂੰ ਉਹ ਇਸ ਤਰ੍ਹਾਂ ਪੱਕਾ ਕਰ ਦਿੱਤਾ ਜਿਸ ਤਰ੍ਹਾਂ ਕੋਈ ਵਿਰੋਧੀ ਦੇਸ਼ ਤੁਹਾਡੇ ਤੇ ਹਮਲਾ ਕਰਨ ਲੱਗਿਆ ਹੁੰਦਾ। ਇਹ ਕਿਹੜੇ ਅਧਿਕਾਰ ਦਿੰਦੇ, ਕਿਹੜੇ ਕਾਨੂੰਨ ਅਧਿਕਾਰ ਦਿੰਦੇ ਆ? ਦੂਜੀ ਪਾਸੇ ਕਿਸਾਨਾਂ ਦਾ ਦੇ ਆਪਾਂ 6000 ਗਿਣਦੇ ਆ ਸਾਲ ਦਾ, ਤਾਂ ਇਹ ਤੁਹਾਨੂੰ ਕਿਹੜੇ ਖਾਤੇ ਹੋ ਤੁਸੀਂ ਜਿਹੜੀਆਂ ਚਰਚਾਵਾਂ ਟੀਵੀ ਦੇ ਉੱਤੇ ਚੱਲਦੀਆਂ ਰਹਿੰਦੀਆਂ ਨੇ, ਜਿਨ੍ਹਾਂ ਦਾ ਸਵਾਲਾਂ ਦਾ ਜਵਾਬ ਵਿਰੋਧੀ ਪਾਰਟੀਆਂ ਵੀ ਨਰਿੰਦਰ ਮੋਦੀ ਉਹਨਾਂ ਤੋਂ ਲਗਾਤਾਰ ਮੰਗਦੀਆਂ ਨੇ ਕਿ ਤੁਸੀਂ ਜਿਹੜਾ ਵੱਡਾ ਕਰਜ਼ਾ ਮਾਫੀ ਤੁਸੀਂ ਵੱਡੇ ਪੂੰਜੀਪਤੀ ਦੀ ਕਰਤੀ, ਹਜ਼ਾਰਾਂ ਲੱਖਾਂ ਕਰੋੜਾਂ ਦੇ ਵਿੱਚ ਕਿੰਨੇ ਲੱਖ ਕਰੋੜ ਤੁਸੀਂ ਉਹਨਾਂ ਦਾ ਮਾਫ ਕਰ ਦਿੱਤਾ, ਉਹ ਕਿਹੜੇ ਅਧਿਕਾਰ 'ਚ ਕੀਤਾ? ਜਿਹਨੂੰ ਕਿਸਾਨ ਨੂੰ ਅੰਨਦਾਤਾ ਕਿਹਾ ਜਾਂਦਾ ਹੈ, ਦੇਸ਼ ਦਾ ਢਿੱਡ ਭਰਦਾ ਕਿਸਾਨ, ਉਹਨਾਂ ਦੇ ਬਾਰੇ ਤੁਹਾਡੀਆਂ ਨੀਤੀਆਂ ਕਿੱਥੇ ਜਾਂਦੀਆਂ ਜੀ? ਉਹਨਾਂ ਦਾ ਕਰਜ਼ਾ ਮਾਫੀ ਕਿਉਂ ਨਹੀਂ ਤੁਸੀਂ ਕਰਦੇ? ਪੰਜਾਬ ਦੇ ਵਿੱਚ ਚਲੋ ਹੁਣ ਤਾਂ ਮੈਂ ਇਹ ਨਹੀਂ ਕਹਿ ਰਿਹਾ ਵੀ ਆਮ ਆਦਮੀ ਪਾਰਟੀ ਦੇ ਆਉਣ ਦੇ ਨਾਲ ਅਜਿਹਾ ਹੋਇਆ, ਪਰ ਮੈਂ ਇਹ ਜ਼ਰੂਰ ਕਹਿ ਰਿਹਾ ਵੀ ਕਿ ਥੋੜ੍ਹੀ ਬਹੁਤੀ ਲਗਾਮ ਜ਼ਰੂਰ ਲੱਗੀ ਆ, ਪਰ ਨਹੀਂ ਕਿਸਾਨ ਖੁਦਕੁਸ਼ੀਆਂ ਕਰਦਾ ਸੀ, ਕਿਸਾਨ ਫਸਲਾਂ ਜਦੋਂ ਵੇਚਣੀਆਂ ਹੁੰਦੀਆਂ ਸੀ, ਕਿਤੇ ਫਸਲ ਕੀ ਤਬਾਹ ਹੋ ਗਈ, ਕੁਛ ਹੋ ਗਈ, ਤਾਂ ਉਹ ਕਿਸਾਨ ਆਪਣੇ ਖੇਤ ਦੀ ਟਾਹਲੀ ਦੇ ਨਾਲ ਜਾਂ ਆਪਣੇ ਖੇਤ ਦੇ ਵਿੱਚ ਜਿਹੜਾ ਲੱਗਿਆ ਦਰਖਤ ਉਹਦੇ ਨਾਲ ਲਟਕਦਾ ਹੋਇਆ ਮਿਲਦਾ ਸੀ, ਖੁਦਕੁਸ਼ੀ ਕਰਨੀ ਪੈਂਦੀ ਸੀ। ਤੇ ਜਦੋਂ ਪਤਾ ਲੱਗਦਾ ਸੀ ਕਿੰਨਾ ਕਰਜ਼ਾ ਇਹਦੇ ਤੇ, ਤਾਂ ਕਰਜ਼ਾ ਸਾਰਾ ਕਿਹੜਾ ਹੁੰਦਾ ਸੀ, ਕੋਈ ਦਾ ਲੱਖ ਹੁੰਦਾ ਸੀ, ਕਿਤੇ 2 ਲੱਖ ਹੁੰਦਾ ਸੀ। ਤਾਂ ਉਹ ਲੱਖ 2 ਲੱਖ ਵੱਟੇ ਵੀ ਜਾਨਾਂ ਗਈਆਂ ਵੀ ਕਿਸਾਨਾਂ ਨੂੰ। ਪਰ ਮੈਂ ਗੱਲ ਇਹ ਕਰਦਾ ਵੀ ਆਪਾਂ ਪੂੰਜੀਪਤੀਆਂ ਦਾ ਕਿਹੜੇ ਅਧਿਕਾਰ ਦੇ ਨਾਲ ਆਪਾਂ ਜਿਹੜਾ ਕਰਜ਼ਾ ਮਾਫੀ ਕਰ ਰਹੇ ਹਾਂ, ਕਿਸਾਨਾਂ ਦੇ ਕਰਜ਼ਾ ਮਾਫੀ ਕਿਉਂ ਨਹੀਂ ਕਰ ਸਕਦੇ ਜੀ ਆਪਾਂ?
ਭਗਵਾਨ ਜੀ, ਜੇ ਹੁਣ ਗੱਲ ਕਰੀਏ ਤਾਂ ਇਸ ਵੇਲੇ ਅਖਾੜਾ ਸੱਜਿਆ ਹੋਇਆ ਹੈ ਲੋਕ ਸਭਾ ਦਾ, ਤੇ ਵੋਟ ਇੱਕ ਅਜਿਹੀ ਤਾਕਤ ਹੈ ਜਿਸ ਦਾ ਇਸਤੇਮਾਲ ਕਰਕੇ ਤਖਤ ਪਲਟੇ ਜਾ ਸਕਦੇ ਨੇ, ਤੁਸੀਂ ਸਹਿਮਤ ਹੋ? ਤੇ ਜੇਕਰ ਇਸ ਤਰ੍ਹਾਂ ਦੇ ਵਿਰੋਧ ਦੀ ਬਜਾਏ ਅਸੀਂ ਆਪਣਾ ਵੋਟ ਦਾ ਇਸਤੇਮਾਲ ਕਰਕੇ ਆਪਣਾ ਜਵਾਬ ਦੇ ਦਈਏ, ਉਹ ਜ਼ਿਆਦਾ ਬੈਸਟ ਨਹੀਂ ਹੋਏਗਾ?
ਮੈਂ ਰਾਣਾ ਜੀ ਬਿਲਕੁਲ ਤੁਹਾਡੀ ਗੱਲ ਬਿਲਕੁਲ ਸਹਿਮਤ ਹਾਂ। ਮੈਂ ਤੁਹਾਡੀ ਇਹੀ ਗੱਲ ਦੇ ਉੱਤੇ ਮੋਹਰ ਲਾ ਰਿਹਾ। ਮੈਂ ਇਹੀ ਗੱਲ ਪਹਿਲਾਂ ਵੀ ਕਹਿ ਚੁੱਕਾ ਕਿ ਸਾਨੂੰ ਰਣਨੀਤੀ ਬਦਲਣੀ ਪੈਣੀ। ਜਿਸ ਤਰ੍ਹਾਂ ਜੀ ਚਲੋ ਮੈਂ ਇਹ ਗੱਲ ਕਰਦਾ ਤੁਹਾਨੂੰ, ਇਹ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਇਹ ਵੀ ਦੇਖਣਾ ਚਾਹੀਦਾ ਕਿ ਇਹਦੇ ਨਾਲ ਸਾਡਾ ਜਿਹੜਾ ਭਾਈਚਾਰਕ ਸਾਂਝ ਆ ਉਹ ਖਤਮ ਹੋ ਰਹੀ ਪੰਜਾਬ ਦੀ ਖਾਸ ਕਰਕੇ ਖਤਮ ਹੋ ਰਹੀ। ਇਹਨੂੰ ਕਿੱਦਾਂ ਆਪਾਂ ਦੇਖਣਾ, ਇਹਦੇ ਉੱਤੇ ਸਾਨੂੰ ਵਿਚਾਰ ਚਰਚਾ ਕਰਨ ਦੀ ਲੋੜ ਹੈ ਬੜੀ ਕਿਸਾਨ ਆਗੂਆਂ ਨੂੰ, ਕਿਉਂਕਿ ਕਿਸਾਨ ਆਗੂਆਂ ਦੇ ਪਿੱਛੇ ਪੂਰੀ ਜਵਾਨੀ ਇਸ ਵਾਰ ਤੱਤੀ ਹੋਈ ਪਈ ਆ ਵੀ ਆਪਾਂ ਜਿੱਦਾਂ ਕਹੋਗੇ ਆਪਾਂ ਜਿੱਦਾਂ ਕਹੋ ਕਰਾਂਗੇ, ਆਪਾਂ ਦਿੱਲੀ ਪੁੱਜਾਂਗੇ। ਉਦੋਂ ਆਪਾਂ ਮੌਜੂਦ ਸੀਗੇ ਸ਼ੰਭੂ ਬਾਰਡਰ ਦੇ ਉੱਤੇ ਵੀ। ਪਰ ਇੱਥੇ ਰਣਨੀਤੀ ਬਦਲਣੀ ਪੈਣੀ ਹੈ ਕਿਸਾਨਾਂ ਨੂੰ, ਕਿਉਂਕਿ ਵੋਟ ਸਾਡਾ ਜਿਹੜਾ ਅਧਿਕਾਰ ਹੈ, ਇਹਦੇ ਨਾਲ ਆਪਾਂ ਤਖਤੇ ਪਲਟ ਸਕਦੇ ਹਾਂ। ਰਾਣਾ ਜੀ ਦੀ ਗੱਲ ਬਿਲਕੁਲ ਸਹੀ ਹੈ। ਤੇ ਇਹਦੇ ਲਈ ਸਾਨੂੰ ਰਣਨੀਤੀ ਕੀ ਹੈ? ਜਿਸ ਤਰ੍ਹਾਂ ਆਪਾਂ ਵਿਰੋਧ ਕਰ ਰਹੇ ਹਾਂ, ਵਿਰੋਧ ਕਰਨ ਦਾ ਤਰੀਕਾ ਬਦਲਣਾ ਪਊਗਾ। ਆਪਾਂ ਦੇਖੀਏ ਜਿੱਥੇ ਇਹਨਾਂ ਦੀਆਂ ਕੁਝ ਪਾਰਟੀਆਂ ਆ ਰਹੀਆਂ ਜਾਂ ਇਹਨਾਂ ਦੇ ਨੁਮਾਇੰਦੇ ਆ ਰਹੇ, ਕਿਉਂਕਿ ਕੋਈ ਪਿੰਡਾਂ ਦੇ ਵਿੱਚ ਪੰਜ ਸੱਤ ਬੰਦੇ ਤਾਂ ਹੁੰਦਾ ਹੀ ਹੈ, ਬੀਜੇਪੀ ਦੇ ਪੰਜ ਸੱਤ ਬੰਦੇ ਹੈਗੇ ਆ, ਉਹ ਬੁਲਾਉਂਦੇ ਆ ਕਿ ਜਲਸਾ ਕਰੀਏ ਆਪਾਂ, ਕਿਉਂਕਿ ਉਹਨਾਂ ਨੇ ਵੀ ਪਾਰਟੀ ਦੇ ਵਿੱਚ ਆਪਣਾ ਉਹ ਰੁਤਬਾ ਦਿਖਾਣਾ ਹੁੰਦਾ ਵੀ ਆਪਾਂ ਵੀ ਹੈਗੇ ਆ, ਵੀ ਕੋਈ ਨਹੀਂ ਤੁਸੀਂ ਆਓ ਦੇਖ ਲਾਂਗੇ ਇੱਦਾਂ। ਉਹਦੇ ਨਾਲ ਫਿਰ ਕੀ ਆ, ਪੁਲਿਸ ਪ੍ਰਸ਼ਾਸਨ ਵੀ ਨਾਲ ਆਉਂਦਾ ਹੈ, ਉੱਥੇ ਸਾਡੀ ਭਾਈਚਾਰਕ ਸਾਂਝ ਖਰਾਬ ਹੋ ਜਾਂਦੀ। ਆਪਾਂ ਭਾਈ ਕਿਉਂਕਿ ਜਿਹੜੇ ਪੁਲਿਸ ਦੇ ਵਿੱਚ ਮੁਲਾਜ਼ਮ ਹੈਗੇ ਨੇ ਉਹ ਵੀ ਕਿਸਾਨਾਂ ਦੇ ਬੱਚੇ ਆ, ਤੇ ਜਿਹੜੇ ਪਿੰਡਾਂ ਦੇ ਵਿੱਚੋਂ ਬੀਜੇਪੀ ਨੂੰ ਬੁਲਾ ਰਹੇ ਉਹ ਵੀ ਆਪਣੇ ਕਿਸਾਨਾਂ ਦੇ ਭੈਣ ਭਰਾ ਹੀ ਆ ਆਪਣੇ ਇਲਾਕੇ ਦੇ। ਜਿਹੜੇ ਜਿਹੜੇ ਲੀਡਰ ਆ ਰਹੇ ਨੇ ਉਹ ਵੀ ਸਾਡੇ ਆਪਣੇ ਹੀ ਆ। ਤੇ ਇੱਥੇ ਕੀ ਹੋ ਰਿਹਾ, ਕਿਸਾਨਾਂ ਦਾ ਸਾਡਾ ਆਪਣਾ ਭਾਈਚਾਰਕ ਜਿਹੜੀ ਸਾਂਝ ਖਤਮ ਹੋ ਰਹੀ। ਇਹਦਾ ਵਿਰੋਧ ਕਿੱਦਾਂ ਕਰਨਾ? ਵਿਰੋਧ ਕਰਨ ਦਾ ਤਰੀਕਾ ਮੈਂ ਐ ਨਹੀਂ ਕਹਿੰਦਾ ਮੇਰੇ ਹਿਸਾਬ ਨਾਲ ਚੱਲੋ, ਪਰ ਵਿਰੋਧ ਕਰਨ ਦਾ ਤਰੀਕਾ ਸਾਨੂੰ ਬਦਲਣਾ ਪੈਣਾ। ਜਿਸ ਤਰ੍ਹਾਂ ਉਹ ਆਪਣੀ ਚੋਣਾਂ ਨੂੰ ਲੈ ਕੇ ਪ੍ਰਚਾਰ ਕਰ ਰਹੇ, ਜਿਹੜੇ ਪਿੰਡ ਦੇ ਵਿੱਚ ਜਿਹੜਾ ਬੰਦਾ ਸੱਦਦਾ ਉਹਨਾਂ ਨੂੰ, ਪਹਿਲਾਂ ਆਪਾਂ ਉਹਦੇ ਨਾਲ ਜਾ ਕੇ ਮੀਟਿੰਗ ਕਰੀਏ, ਉਹ ਤੋਂ ਆਪਾਂ ਸਵਾਲ ਦਈਏ, ਉਹਨੂੰ ਦੇ ਦਈਏ ਵੀ ਸਾਡੇ ਆਹ ਸਵਾਲ ਆ ਵੀ ਯਾਰ ਤੁਹਾਡੇ ਕੋਲ ਇਹਨਾਂ ਦੇ ਹੱਲ ਹੈਗੇ ਆ, ਵੀ ਯਾਰ ਕਿਉਂ ਨਹੀਂ ਏਦਾਂ। ਆਪਾਂ ਉਹ ਪਿੰਡ ਦੇ ਆਪਣੇ ਬੰਦੇ ਨੂੰ ਕਿਉਂ ਨਹੀਂ ਸਮਝਾਉਂਦੇ? ਜੇ ਆਪਾਂ ਉਹਦੇ ਦਿਮਾਗ 'ਚ ਗੱਲ ਪਾ ਦਈਏ, ਖਾਨੇ ਗੱਲ ਉਹਦੇ ਪੈ ਜੇ, ਉਹ ਆਪੇ ਨਹੀਂ ਬੁਲਾਊਗਾ। ਜੇ ਉਹ ਬੁਲਾਉਂਦਾ ਇੱਕ ਹੋਵੇ ਜਵਾਬ ਦਊਗਾ, ਉਹ ਕਹੂਗਾ ਵੀ ਠੀਕ ਹੈ ਤੁਸੀਂ ਵੀ ਆ ਜਾਓ, ਉਹ ਵੀ ਆ ਜਾਊਗੇ, ਆਪਾਂ ਸਵਾਲ ਜਵਾਬ ਕਰ ਲਾਂਗੇ ਪਹਿਲਾਂ।
ਬਿਲਕੁਲ, ਇਹ ਸੀਗੇ ਸਾਡੇ ਨਾਲ ਭਗਵੰਤ ਸਿੰਘ ਮਟੌਰ। ਜਿਵੇਂ ਕਿ ਅਸੀਂ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕੀਤੀ ਕਿ ਜੋ ਕਿਸਾਨ ਭਰਾ ਸਾਡੇ ਵਿਰੋਧ ਕਰ ਰਹੇ ਨੇ ਬੀਜੇਪੀ ਦੇ ਜੋ ਉਮੀਦਵਾਰ ਨੇ ਪੰਜਾਬ ਤੋਂ, ਆਖਿਰ ਉਹ ਵੀ ਸਾਡੇ ਭਰਾ ਨੇ, ਉਹਨਾਂ ਦੇ ਨਾਲ ਵੀ ਕਿਸਾਨ ਨੇ ਤੇ ਕੁਝ ਕਿਸਾਨ ਬੀਜੇਪੀ ਨਾਲ ਵੀ ਹੈ ਤੇ ਬਾਕੀ ਓਪੋਜੀਸ਼ਨ ਦੇ ਵਿੱਚ ਵੀ ਬੈਠੇ ਆ, ਤੇ ਜੇਕਰ ਇਸ ਤਰ੍ਹਾਂ ਵਿਰੋਧ ਕੀਤਾ ਜਾਂਦਾ ਹੈ ਤਾਂ ਸਾਡੀ ਜੋ ਭਾਈਚਾਰਕ ਸਾਂਝ ਹੈ ਉਸ ਨੂੰ ਜ਼ਰੂਰ ਕਿਤੇ ਨਾ ਕਿਤੇ ਚੋਟ ਵੱਜਦੀ ਹੈ। ਤੇ ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਇਸ ਵੇਲੇ ਸਾਡੇ ਸਾਰਿਆਂ ਪਾਸ ਵੱਡਾ ਹਥਿਆਰ ਕੀ ਹੈ? ਆਪਣੀ ਵੋਟ ਦਾ। ਜੇਕਰ ਆਪਣਾ ਵਿਰੋਧ ਜਤਾਣਾ ਤਾਂ ਆਪਣੀ ਵੋਟ ਦਾ ਇਸਤੇਮਾਲ ਕਰਕੇ ਆਪਣਾ ਵਿਰੋਧ ਜ਼ਰੂਰ ਜਤਾਇਆ ਜਾ ਸਕਦਾ ਹੈ ਤੇ ਆਪਣੀ ਭਾਈਚਾਰਕ ਸਾਂਝ ਨੂੰ ਕਿਸੇ ਪਾਸੋਂ ਸੰਨ੍ਹ ਨਹੀਂ ਲੱਗਣੀ ਚਾਹੀਦੀ। ਇਸ ਲਈ ਸਾਡੇ ਨਾਲ ਜੁੜਨ ਦੇ ਲਈ ਭਗਵੰਤ ਸਿੰਘ ਮਟੌਰ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।
ਅਗਲੀ ਵਾਰ ਫਿਰ ਮਿਲਾਂਗੇ ਨਵੇਂ ਮੁੱਦੇ ਦੇ ਨਾਲ ਤੇ ਨਵੇਂ ਮਹਿਮਾਨ ਦੇ ਨਾਲ। ਤਦ ਤੱਕ ਮੈਨੂੰ ਯਾਨੀ ਕਿ ਰਕੇਸ਼ ਰਾਣਾ ਨੂੰ ਦਿਓ ਇਜਾਜ਼ਤ। ਧੰਨਵਾਦ।